ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਉਹ ਇਹਨਾਂ ਦੇ ਵਿੱਚ ਜਿਵੇਂ ਪਾਠਕ ਸਾਹਿਬ ਨੇ ਕਿਹਾ ਕਿ ਮਾਸਟਰਾਂ ਦਾ
ਵੀਰ ਜੀ, ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਕਰਮਯੋਗ ਸਿੰਘ ਮਾਨ ਹੈ ਜੀ, ਮੈਂ ਬਠਿੰਡੇ ਤੋਂ ਹੀ ਹਾਂ ਔਰ ਅੱਜ ਅਸੀਂ ਇਹ ਕੈਂਡਲ ਮਾਰਚ ਇੱਥੇ ਕਰ ਰਹੇ ਹਾਂ ਬਠਿੰਡੇ ਏਸੀ ਮਾਰਕੀਟ ਚੌਂਕ ਦੇ ਵਿੱਚ, ਜੋ ਬੀਤੇ ਦਿਨੀਂ ਜਲੰਧਰ ਦੇ ਵਿੱਚ ਇੱਕ ਛੋਟੀ ਲੜਕੀ ਨਾਲ ਇੱਕ ਪਸ਼ੂ ਬਿਰਤੀ ਬੰਦੇ ਵੱਲੋਂ, ਇੱਕ ਲੜਕੀ ਦੇ ਹੀ ਬਾਪ ਵੱਲੋਂ, ਮਤਲਬ ਉਹਦੀ ਫਰੈਂਡ ਸੀਗੀ, ਉਹ ਘਰੇ ਆਈ ਤੇ ਉਹਦੇ ਨਾਲ ਮਤਲਬ ਰੇਪ ਕੀਤਾ ਗਿਆ, ਬਲਾਤਕਾਰ ਕੀਤਾ ਗਿਆ। ਇਸ ਘਟਨਾ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਅਸੀਂ ਸਰਕਾਰ ਨੂੰ ਇਹ ਇੱਕ ਅਪੀਲ ਕਰਦੇ ਹਾਂ ਕਿ ਇਹੋ ਜਿਹੀ ਬਿਰਤੀ ਵਾਲੇ ਲੋਕਾਂ ਲਈ ਸਖਤ ਤੋਂ ਸਖਤ ਕਾਨੂੰਨ ਬਣਾਇਆ ਵੀ ਜਾਵੇ ਔਰ ਸਖਤ ਤੋਂ ਸਖਤ ਐਕਸ਼ਨ ਲਿਆ ਵੀ ਜਾਵੇ, ਕਿਉਂਕਿ ਜੇ ਅਸੀਂ ਇਹੋ ਜਿਹੀਆਂ ਸਮਾਜਿਕ ਕੁਰੀਤੀਆਂ ਤੋਂ ਖਹਿੜਾ ਛੁਡਾਉਣਾ ਤਾਂ ਸਾਨੂੰ ਕੋਈ ਐਗਜ਼ਾਮਪਲ ਸੈੱਟ ਕਰਨੀ ਪਊਗੀ। ਇਹੋ ਜਿਹੇ ਬੰਦਿਆਂ ਨੂੰ ਚੌਂਕ ਦੇ ਵਿੱਚ ਖੜ੍ਹਾ ਕੇ ਗੋਲੀਆਂ ਮਾਰਨੀਆਂ ਚਾਹੀਦੀਆਂ, ਫਾਂਸੀ ਦੇਣੀ ਚਾਹੀਦੀ ਹੈ, ਤਾਂ ਜੋ ਲੋਕਾਂ ਦੇ ਮਨ ਦੇ ਵਿੱਚ ਇਹੋ ਜਿਹੀਆਂ ਮਾੜੀਆਂ ਘਟਨਾ ਕਰਨ ਨੂੰ ਲੈ ਕੇ ਡਰ ਪੈਦਾ ਹੋਵੇ ਔਰ ਅੱਗੇ ਤੋਂ ਇਹੋ ਜਿਹੀਆਂ ਚੀਜ਼ਾਂ ਨਾ ਹੋਣ ਔਰ ਸਾਡੇ ਸਮਾਜ ਵਿੱਚ ਬਹੂ ਬੇਟੀਆਂ, ਸਾਡੀਆਂ ਭੈਣਾਂ ਆਜ਼ਾਦੀ ਨਾਲ ਘੁੰਮ ਸਕਣ। ਇੱਕ ਜੋ ਡਰ ਦਾ ਮਾਹੌਲ ਅੱਜ ਦੇ ਸਮੇਂ ਦੇ ਵਿੱਚ ਬਣਿਆ ਹੋਇਆ ਹੈ, ਇਸ ਤੋਂ ਉਹਨਾਂ ਨੂੰ ਛੁਟਕਾਰਾ ਮਿਲੇ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਖਤ ਤੋਂ ਸਖਤ ਐਕਸ਼ਨ ਇਹਦੇ ਤੇ ਲਿਆ ਜਾਵੇ।
ਇਕੱਲਾ ਬਲਾਤਕਾਰ ਨਹੀਂ ਹੋਇਆ ਜੀ, ਇਸੇ ਦਰਿੰਦੇ ਵੱਲੋਂ ਉਸ ਦਾ ਕਤਲ ਵੀ ਕੀਤਾ ਗਿਆ ਬੇਰਹਿਮੀ ਨਾਲ।
ਬਿਲਕੁਲ, ਬਿਲਕੁਲ, ਬਿਲਕੁਲ। ਬਲਾਤਕਾਰ ਤੋਂ ਬਾਅਦ ਕਤਲ ਕੀਤਾ ਗਿਆ ਜੀ। ਦੇਖੋ ਕਿੰਨੀ ਘਿਨਾਉਣੀ ਹਰਕਤ ਹੈ, ਇੱਕ ਛੋਟੀ ਛੋਟੀ ਉਮਰ ਦੀ ਬੱਚੀ ਔਰ ਇੱਕ ਕਿਵੇਂ ਉਹ ਵਿਸ਼ਵਾਸ ਤੇ ਆਪਦੀ ਫਰੈਂਡ ਦੇ ਘਰੇ ਆਉਂਦੀ ਆ ਔਰ ਕਿੰਨਾ ਮਾੜਾ ਉਹਨਾਂ ਨੇ ਇਹਦੇ ਨਾਲ ਸਲੂਕ ਕੀਤਾ। ਸੋ ਅਸੀਂ ਤਾਂ ਇਹੀ ਕਰਦੇ ਹਾਂ, ਪ੍ਰਸ਼ਾਸਨ ਤੋਂ ਉਮੀਦ ਕਰਦੇ ਹਾਂ ਕਿ ਉਹ ਸਖਤ ਤੋਂ ਸਖਤ ਸਜ਼ਾ ਇਸ ਜੋ ਪਸ਼ੂ ਬਿਰਤੀ, ਜੋ ਇਹ ਹੈਵਾਨਗੀ ਭਰੀ ਹੋਈ ਹੈ ਇਹਨਾਂ ਦੇ ਵਿੱਚ, ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। Thank you.
ਆਜਾ ਵੀਰ ਜੀ, ਤੁਹਾਡੇ ਚੋਂ ਵੀ।
ਮੇਰਾ ਨਾਮ ਮੋਹਨ ਗੁਪਤਾ ਜੀ।
ਕੀ ਕਹਿਣਾ ਚਾਹੋਗੇ ਜੀ ਜਿਹੜਾ ਕੈਂਡਲ ਮਾਰਚ ਕੀਤਾ ਜਾ ਰਿਹਾ?
ਅਸੀਂ ਇਹੀ ਕਹਿਣਾ ਚਾਹਾਂਗੇ ਜੀ, ਇਹ ਸਮਾਜ ਦੇ ਵਿੱਚ ਜਿਹੜੇ ਦਰਿੰਦੇ ਲੋਕ ਨੇ, ਕਿਸੇ ਵੀ ਵਰਗ ਦੇ ਵਿੱਚ ਹੋ ਸਕਦੇ ਜੀ। ਤੇ ਆਪਾਂ ਪਿਛਲੇ ਦਿਨੀਂ ਦੇਖਿਆ ਜਿਹੜਾ ਜਲੰਧਰ ਦੇ ਵਿੱਚ ਜੀ, ਇਹ ਬੱਚੀ ਨਾਲ ਜਿਹੜਾ ਰੇਪ ਹੋਇਆ ਜੀ, ਉਹਨੂੰ ਬਾਅਦ ਦੇ ਵਿੱਚ ਉਹਨੂੰ ਮਾਰ ਵੀ ਦਿੱਤਾ ਗਿਆ। ਬੜੀ ਘਿਨਾਉਣੀ ਹਰਕਤ ਕੀਤੀ ਹੈ ਜੀ। ਸਮਾਜ ਵਿੱਚ ਇਹੋ ਜਿਹੇ ਲੋਕਾਂ ਨੂੰ ਨਹੀਂ ਰਹਿਣਾ ਚਾਹੀਦਾ ਤੇ ਇਹਨਾਂ ਦੀ ਕੋਈ ਵਧੀਆ ਤੋਂ ਵਧੀਆ ਜਿਹੜੀ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਨੂੰ, ਮੈਂ ਜਿਹੜੀ ਸੈੱਟ ਕਰਨ ਜੀ, ਸਰਕਾਰ ਇਹਨਾਂ ਨੂੰ ਕੋਈ ਸਜ਼ਾ ਦੇਵੇ ਤਗੜੀ ਜੀ।
ਜੇ ਦੇਖਿਆ ਜਾਵੇ ਤਾਂ ਇੱਕ ਲੜਕੀ ਦੇ ਮਾਂ ਬਾਪ ਬਰਾਬਰ ਸੀਗਾ।
ਬਿਲਕੁਲ ਜੀ, ਬਿਲਕੁਲ। ਇਹਨਾਂ ਦੀ ਇਹ ਜਿਹੜੇ ਦਰਿੰਦੇ ਨੇ ਇਹ ਜਿਹੜਾ ਮਾੜੀ ਹਰਕਤ ਕੀਤੀ ਹੈ, ਇਹਦੀ ਆਪ ਦੀ ਬੇਟੀ ਇਸ ਬੱਚੀ ਤੋਂ ਵੱਡੀ ਸੀ ਜੀ, ਜਿਹਨੇ ਦਾਰੂ ਪੀਤੇ ਦੇ ਵਿੱਚ ਇਹ ਕੰਮ ਕੀਤਾ ਜੀ। ਇਹਨੂੰ ਸਮਾਜ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਜੀ।
ਇਸ ਤਰ੍ਹਾਂ ਦੇ ਪਹਿਲਾਂ ਵੀ ਕਈ ਮਾਮਲੇ ਹੋ ਚੁੱਕੇ
ਕਈ ਮਾਮਲੇ ਹੋਏ ਆ ਜੀ, ਪਹਿਲਾਂ ਵੀ ਹੋ ਚੁੱਕੇ ਆ। ਅਸੀਂ ਕੈਂਡਲ ਮਾਰਚ ਕਰਦੇ ਆ ਪਰ ਸਾਡਾ ਫੌਹ ਨਹੀਂ ਪੈਂਦਾ ਜੀ। ਸਰਕਾਰਾਂ ਨੂੰ ਕੋਈ ਇਹੋ ਜਿਹੀ ਸਜ਼ਾ ਬਣਾਉਣੀ ਚਾਹੀਦੀ ਹੈ ਜਿਹੜੀ ਇਸ ਤਰ੍ਹਾਂ ਦੇ ਘਿਨਾਉਣੇ ਕੰਮ ਕਰਨ ਵਾਲੇ ਨੂੰ ਸਜ਼ਾ ਮਿਲਣੀ ਚਾਹੀਦੀ, ਤਾਂ ਜੋ ਲੋਕਾਂ ਦੇ ਵਿੱਚ ਇੱਕ ਉਹ ਜਾਵੇ ਜੀ, ਸੰਦੇਸ਼ ਜਾਵੇ ਤੇ ਅੱਗੇ ਤੋਂ ਇਹੋ ਜਿਹੇ ਕੰਮ ਨਾ ਕਰਨ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਪਾਠਕ ਹੈ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਕੈਂਡਲ ਮਾਰਚ ਕੀਤਾ ਜਾ ਰਿਹਾ ਹੈਗਾ?
ਦੇਖੋ, ਜਿਹੜਾ ਵੀ ਕੁਝ ਜਲੰਧਰ ਦੇ ਵਿੱਚ ਇਹ ਵਾਪਰਿਆ, ਮਤਲਬ ਇਹੋ ਜਿਹੀਆਂ ਹਰਕਤਾਂ ਦੇ ਨਾਲ ਜਿਹੜੀ ਇਨਸਾਨੀਅਤ ਸ਼ਰਮਸਾਰ ਹੋ ਜਾਂਦੀ ਹੈ ਕਈ ਵਾਰ, ਤੇ ਇਹੋ ਜਿਹੇ ਜਿਹੜੇ ਕ੍ਰਾਈਮ ਕਰਦੇ ਨੇ ਲੋਕ, ਇਹਨਾਂ ਨੂੰ ਮਤਲਬ ਇਹੋ ਜਿਹੀ ਮਤਲਬ ਸਜ਼ਾ ਦੇਣੀ ਚਾਹੀਦੀ ਹੈ। ਮਤਲਬ ਇਹ ਜਿਹੜਾ ਦੇਖੋ ਉਮਰ ਕੈਦ ਹੋ ਗਈ, ਹੋਰ ਹੋ ਗਈ, ਵਾਰ-ਵਾਰ ਹਾਲਾਤ ਇਹੀ ਪੈਦਾ ਹੋ ਜਾਂਦੇ ਆ ਕਿ ਉਹੀ ਜੁਰਮ ਦੁਬਾਰਾ ਦੁਹਰਾਏ ਜਾਂਦੇ ਆ। ਇਹ ਜਿਹੜੀਆਂ ਵੀ ਮਤਲਬ ਇਹ ਕੰਟਰੀ ਵਾਈਜ਼ ਦੇਖੋ, ਰੂਲ ਵਰਲਡ ਵਾਈਜ਼ ਬਣਦੇ ਨੇ ਕਈ, ਹਨਾ, ਇੰਟਰਨੈਸ਼ਨਲ ਲਾਅ ਨੂੰ ਧਿਆਨ ਦੇ ਵਿੱਚ ਰੱਖਦੇ ਕਈ ਚੀਜ਼ਾਂ ਬਣਾਈਆਂ ਜਾਂਦੀਆਂ ਨੇ, ਪਰ ਮੈਨੂੰ ਲੱਗਦਾ ਕਿ ਹਿੰਦੁਸਤਾਨ ਵਰਗੇ ਮੁਲਕ ਨੂੰ ਇਹਦੇ ਉੱਤੇ ਬਹੁਤ ਸਖਤ ਕਦਮ ਚੁੱਕਣ ਦੀ ਲੋੜ ਹੈ। ਇਹਦੇ ਲਈ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਤਾਂ ਕਿ ਭਵਿੱਖ ਦੇ ਵਿੱਚ ਕੋਈ ਬੰਦਾ ਇਹੋ ਜਿਹੇ ਜੁਰਮ ਨਾ ਕਰੇ।
ਹੋਰ ਜੇ ਦੇਖਿਆ ਜਾਏ, ਹੋਰ ਜਿਹੜੇ ਕੰਟਰੀ ਹੈ ਉਹਨਾਂ 'ਚ ਇਹੋ ਜਿਹੇ ਕੇਸਾਂ 'ਚ ਮੌਤ ਦੀ ਸਜ਼ਾ ਹੈਗੀ, ਉਹ ਵੀ ਚੌਂਕ 'ਚ ਖੜਾ ਕੇ, ਤੇ ਹੋ ਨਹੀਂ ਸਕਦਾ ਵੀ ਇਹੋ ਜਿਹਾ ਹੋਵੇ ਤੇ ਇਹ ਕਾਰਨ ਨਾ ਹੋਣ।
ਅਸੀਂ ਇੱਕ ਸੱਭਿਅਕ ਸਮਾਜ ਦਾ ਹਿੱਸਾ ਜੀ, ਜਿਹੜੇ ਤੁਹਾਨੂੰ ਦੱਸਿਆ ਨਾ ਵੀ ਇੰਟਰਨੈਸ਼ਨਲ ਲਾਅ ਜਿੱਥੇ ਆ ਜਾਂਦਾ, ਉੱਥੇ ਅਸੀਂ ਇੱਕ ਚੀਜ਼ ਦਾ ਤਾਂ ਧਿਆਨ ਰੱਖਦੇ ਹਾਂ ਵੀ ਅਸੀਂ ਹੁਣ ਜਿਹੜਾ ਤਾਲਿਬਾਨੀ ਹੁਕਮ ਤਾਂ ਨਹੀਂ ਜਾਰੀ ਕਰ ਸਕਦੇ ਕਿਤੇ ਵੀ। ਜਿਹੜੇ ਲਾਅ ਹੈ ਹਨਾ, ਮਤਲਬ ਉਹ ਜਿਹੜੇ ਕਈ ਹੋਰ ਤਰ੍ਹਾਂ ਦੇ ਕਾਨੂੰਨ ਹੈ ਜਿਹਨੂੰ ਸਮਾਜ ਦੇ ਵਿੱਚ ਵਧੀਆ ਨਜ਼ਰ ਨਾਲ ਵੀ ਨਹੀਂ ਦੇਖਿਆ ਜਾਂਦਾ, ਠੀਕ ਹੈ। ਤਾਂ ਠੀਕ ਹੈ, ਮੌਤ ਦੀ ਸਜ਼ਾ ਦੇ ਦਿਓ, ਫਾਂਸੀ ਦੀ ਸਜ਼ਾ ਦੇ ਦਿਓ। ਜਦੋਂ ਅਸੀਂ ਇਮੋਸ਼ਨਲ ਹੁੰਨੇ ਹਾਂ, ਅਸੀਂ ਬੜਾ ਕੁਝ ਕਹਿੰਦੇ ਹਾਂ, ਪਰ ਸਜ਼ਾ ਮੈਂ ਇਹ ਕਹਿੰਦਾ ਵੀ ਹੋਵੇ, ਫਾਂਸੀ ਦੀ ਸਜ਼ਾ ਹੋ ਜੇ, ਠੀਕ ਹੈ। ਮਤਲਬ ਕੋਈ ਉਹਦੀ ਅੱਗੇ ਅਪੀਲ ਨਾ ਹੋਵੇ, ਕੋਈ ਦਲੀਲ ਨਾ ਹੋਵੇ। ਮਤਲਬ ਇਹਦੇ ਵਿੱਚ ਜਦੋਂ ਕੁਝ ਰਹਿ ਹੀ ਨਹੀਂ ਗਿਆ, ਮਤਲਬ ਇਹਦੇ ਵਿੱਚ ਇਹ ਸਾਫ਼ ਹੈ, ਸ਼ੀਸ਼ੇ ਵਾਂਗੂ ਸਾਫ਼ ਹੈ ਕਿ ਸਾਡੇ ਸਭ ਤੋਂ ਵੱਡੀ ਗੱਲ ਹੈ, ਦੇਖੋ ਜਦੋਂ ਕੋਈ ਵੱਡਾ ਉਹ ਹੋ ਜਾਂਦਾ ਤਾਂ ਉਹਨੂੰ ਹਮੇਸ਼ਾ ਕਦੇ ਕੋਈ ਆਪਦੀਆਂ ਜਥੇਬੰਦੀਆਂ ਆ ਜਾਂਦੀਆਂ, ਕੋਈ ਹਿਊਮਨ ਰਾਈਟਸ ਵਾਲਾ ਆ ਜਾਂਦਾ, ਕੋਈ ਕੁਛ ਆ ਜਾਂਦਾ। ਇਹਦੇ ਵਿੱਚ ਫਾਸਟ ਟਰੈਕ ਜਿਵੇਂ ਕੋਰਟ ਬਣੇ, ਠੀਕ ਹੈ ਜੀ, ਮਹੀਨੇ ਤੋਂ 15 ਦਿਨਾਂ ਵਿੱਚ ਇਹੋ ਜਿਹੇ ਕੇਸਾਂ ਦਾ ਫੈਸਲੇ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਜਿਵੇਂ ਸਰਕਾਰ ਵੱਲੋਂ ਪਾਸਕੋ ਐਕਟ ਲਾਗੂ ਕੀਤਾ ਗਿਆ ਸੀਗਾ, ਉਸ ਦੇ ਅਧੀਨ ਇਹਨੂੰ ਕੋਈ ਇਹੋ ਜਿਹੀ ਸਜ਼ਾ ਨਹੀਂ ਮਿਲ ਸਕਦੀ?
ਨਹੀਂ, ਫਾਂਸੀ ਦੀ ਸਜ਼ਾ ਹੁੰਦੀ ਹੈ ਜੀ, ਬੜੇ ਰੇਅਰ ਕੇਸਾਂ ਦੇ ਵਿੱਚ ਹੁੰਦੀ ਹੈ, ਜਿੱਥੇ ਮਤਲਬ ਕੁਝ ਜਿਹੜਾ ਇਹ ਕੇਸ ਹੈ ਇਹ ਪ੍ਰੋਪਰ ਡਿਜ਼ਰਵ ਕਰਦਾ ਫਾਂਸੀ ਨੂੰ। ਜਿਹੜਾ ਇਹ ਕੇਸ ਹੈ ਇਹ ਫਾਂਸੀ ਦੇ ਲਈ ਬੜਾ ਸਹੀ ਕੇਸ ਹੈ।
ਜੇ ਦੇਖਿਆ ਜਾਵੇ ਤਾਂ ਪਿਤਾ ਦੇ ਸਮਾਨ ਸੀ, ਕਿਉਂਕਿ ਇਹਦੀ ਬੇਟੀ ਇਹਦੀ ਸਹੇਲੀ ਸੀ।
ਇਹੀ ਅਸੀਂ ਸਿੱਧੂ ਸਾਹਿਬ ਕਹਿੰਦੇ ਆ ਨਾ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀਆਂ ਚੀਜ਼ਾਂ, ਜਦੋਂ ਇੱਕ ਦੇਖੋ ਇੱਕ ਪਿਓ ਧੀ ਦਾ ਰਿਸ਼ਤਾ ਹੁੰਦਾ, ਇੱਕ ਬੱਚਾ ਜਿਹੜਾ ਇੱਕ ਬੇਟੀ ਹੈ ਉਹ ਇੱਕ ਹੌਸਲਾ ਕਰਦੀ ਹੈ ਵੀ ਯਾਰ ਇਹ ਮੇਰੀ ਪਿਓ ਦੀ ਉਮਰ ਦਾ ਜਾਂ ਹੋਰ, ਮਤਲਬ ਅਸੀਂ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਹਾਂ। ਪੰਜਾਬ ਦੇ ਵਿੱਚ ਤਾਂ ਵੈਸੇ ਹੀ ਉਹ ਹੈ, ਜਿਵੇਂ ਅਸੀਂ ਇੱਕ ਜਿਹੜੀ ਚੀਜ਼ ਕਹਿੰਦੇ ਨੇ, ਜਦੋਂ ਉਮਰ ਦਾ ਇਹੋ ਜਿਹੇ ਫਾਸਲੇ ਖਤਮ ਹੋ ਜਾਣ, ਜਦੋਂ ਬੰਦਾ ਇਹੀ ਚੀਜ਼ਾਂ ਭੁੱਲ ਜੇ ਵੀ ਯਾਰ ਇਹ ਤਾਂ ਮੇਰੀ ਧੀ ਦੇ ਮਤਲਬ ਉਹ ਹੈ, ਮਤਲਬ ਉਹ ਮਾਨਸਿਕ ਰੋਗੀ ਹੈ, ਇੰਨੀ ਉਹਦੇ ਦਿਮਾਗ ਦੇ ਵਿੱਚ ਗੰਦਗੀ ਭਰੀ ਵੀ ਹੈ ਜਿਹੜੀ, ਤਾਂ ਇਹਨੂੰ ਸੁਧਾਰਨਾ ਬੜਾ ਜ਼ਰੂਰੀ ਹੈ। ਇਹੋ ਜਿਹੀ ਲਾਸਾਨੀ ਸਜ਼ਾ ਇਹਨੂੰ ਹੋਣੀ ਚਾਹੀਦੀ ਹੈ ਤਾਂ ਜੋ ਸਮਾਜ ਦੇ ਵਿੱਚ ਅੱਗੇ ਤੋਂ ਸੇਧ ਜਾਵੇ। ਜਿਹੜੇ ਨੂੰ ਇਹੋ ਜਿਹੇ ਨੂੰ ਕੋਈ ਦਿਮਾਗ ਦੇ ਵਿੱਚ ਜੇ ਕੋਈ ਕੀੜਾ ਉੱਠੇ ਤਾਂ ਉਹ ਆਪਦਾ ਡਾਕਟਰੀ ਇਲਾਜ ਕਰਵਾਵੇ ਇਸ ਚੀਜ਼ ਦਾ, ਠੀਕ ਹੈ ਨਾ, ਨਾ ਕਿ ਇਹੋ ਜਿਹੀਆਂ ਬਲਕਿ ਸਮਾਜ ਦੇ ਵਿੱਚ ਗੰਦ ਖਿਲਾਰੇ ਇਹੋ ਜਿਹੀਆਂ ਹਰਕਤਾਂ ਕਰੇ।
ਧੰਨਵਾਦ।
ਫਾਂਸੀ ਦਿਓ, ਫਾਂਸੀ ਦਿਓ, ਬਲਾਤਕਾਰੀਆਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ,
ਬਲਾਤਕਾਰੀਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ,
ਬਲਾਤਕਾਰੀਆਂ ਨੂੰ ਫਾਂਸੀ ਦਿਓ।